1700 ਘੰਟਾ ਚੱਲਿਆ ਜੀ ਇਹ ਸਵਰਾਜ 963। ਮੀਟਰ ਮੂਟਰ ਵਾਲਾ ਕਹਿੰਦਾ ਉਹ ਚੀਜ਼ ਦੀ ਗਾਰੰਟੀ ਹੋਊਗੀ ਆਪਣੀ?
ਹਾਂਜੀ ਹਾਂਜੀ।
ਇਹ ਮਿੱਤਰੋ ਇੰਜਨ ਗੇਅਰ ਦੀ, ਠੀਕ ਹੈ, ਏਜੰਸੀ ਰਿਕਾਰਡ ਕਢਾ ਲੈ ਚਾਹੇ।
ਏਜੰਸੀ ਰਿਕਾਰਡ ਕਢਾ ਲੇ ਬੰਦਾ ਜਾ ਕੇ ਜੀ। ਹਾਂਜੀ।
ਤੇ ਆ ਵੀ ਇੱਧਰ ਜਹਾਜ਼ ਹੀ ਲਈ ਬੈਠੇ ਹੋ। ਨਿਊ ਹਾਲੈਂਡ ਆ ਗਿਆ ਜੀ 6510। ਟਾਇਰਾਂ ਦਾ ਜਿਹੜਾ MRF ਆ, ਉਹ ਵੀ ਉਵੇਂ ਦਾ ਉਵੇਂ ਹੀ ਪਿਆ ਟਰੈਕਟਰ ਦਾ। ਆਹ ਤੋਹਫਾ ਕਿੱਧਰੋਂ ਲੱਭ ਲਿਆ ਇਹ? ਇਹ ਮੰਡੀਆਂ ਤੇ ਵੀ ਬਹੁਤ ਘੱਟ ਦੇਖਣ ਨੂੰ ਮਿਲਦਾ ਮਿੱਤਰੋ।
ਇਹ ਵੀਰੇ
12 ਮਾਡਲ ਸਟੈਂਡਰਡ, ਉਹ ਸਪੈਸ਼ਲ ਐਡੀਸ਼ਨ 4 ਵੀਲ ਡਰਾਈਵ ਦੇ ਵਿੱਚ 91 ਘੰਟੇ ਚੱਲਿਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਆਪਾਂ ਖੜੇ ਆ ਮਿੱਤਰੋ ਬਰਨਾਲਾ ਟਰੈਕਟਰ ਮੰਡੀ ਤੇ। ਤੇ ਅੱਜ ਤੁਹਾਨੂੰ ਦਿਖਾਵਾਂਗੇ ਇਕੱਲੇ ਇਕੱਲੇ ਟਰੈਕਟਰ ਦਾ ਰੇਟ, ਓਨਰ ਦੀ ਡਿਟੇਲ ਤੇ ਸਾਰਾ ਟਰੈਕਟਰ ਤੇ ਕੀ ਗੱਲਬਾਤ ਆ ਵਿੱਚ। ਤੇ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਆ ਇੱਕ ਨਵੇਂ ਤੇ ਛੋਟੇ ਵਪਾਰੀ ਨਾਲ। ਤੇ ਵੀਰ ਆਪਣਾ ਵੱਡਾ ਬਾਈ ਦਾ ਵਗ ਗਿਆ ਕੈਨੇਡਾ ਤੇ ਹੁਣ ਡਿਊਟੀ ਸਾਂਭ ਲਈ ਇਹਨੇ। ਹੋਰ ਕਿਵੇਂ ਆ?
ਵਧੀਆ ਜੀ, ਵਧੀਆ।
ਸਿਹਤਾਂ ਕਾਇਮ ਆ?
ਜਮਾਂ ਜੀ ਜਮਾਂ।
ਕੀ ਨਾਮ ਆ ਆਪਣਾ?
ਅਮਨਦੀਪ ਸਿੰਘ ਜੀ।
ਤੇ ਅਮਨਦੀਪ ਸਿੰਘ ਵੀਰ ਦਾ ਨਾਮ ਆ। ਤੇ ਟਰੈਕਟਰ ਇਹਨਾਂ ਕੋਲ ਤੁਹਾਨੂੰ ਪਤਾ ਹੀ ਆ ਮਿੱਤਰੋ, ਬਾਈ ਸਪਿੰਦਰ ਦੀਆਂ ਵੀਡੀਓ ਤੁਸੀਂ ਦੇਖੀ ਹੋਣਗੀਆਂ। ਇਹ ਵੀਰਾਂ ਕੋਲ ਐਂ ਕਹਿ ਸਕਦੇ ਆ ਵੀ ਨਵੇਂ ਟਰੈਕਟਰ ਹੀ ਹੁੰਦੇ ਆ, 100, 200, 500 ਘੰਟਾ ਚੱਲੇ ਟਰੈਕਟਰ ਮਿਲ ਜਾਂਦੇ ਆ। ਤੇ ਸਾਰੀ ਗੱਲਬਾਤ ਕਰਾਉਣੇ ਆ। ਆਹ ਟਰੈਕਟਰ ਬਾਰੇ ਦੱਸ ਕੀ ਕੁਛ ਆ ਵਿੱਚ।
ਇਹ ਵੀਰੇ 969 ਆ, ਇਹ ਬਾਕੀ CRD ਦਾ ਆਉਣ ਲੱਗ ਗਿਆ ਹੁਣ।
22 ਮਾਡਲ ਆ, 969, ਕਿੰਨੇ ਕੁ ਘੰਟੇ ਚੱਲਿਆ ਇਹ?
ਇਹ ਵੀਰੇ 500 ਘੰਟਾ ਚੱਲਿਆ।
ਆਹ ਟਰੈਕਟਰ ਦੀ ਗੱਲ ਕਰੀਏ, 500 ਘੰਟਾ ਚੱਲਿਆ ਇਹ।
ਹਾਂਜੀ।
500 ਘੰਟਾ ਚੱਲਿਆ ਜੀ, ਮਾਡਲ ਹੈਗਾ 22 ਤੇ 10 ਲੱਖ ਤੇ 70,000 ਵੀਰ ਦੀ ਡਿਮਾਂਡ ਆ। ਕੋੜਾ ਬੰਪਰ ਲੱਗਿਆ ਟਰੈਕਟਰ ਦੇ, 969। ਤੇ ਬਾਕੀ ਜੇ ਗੱਲ ਕਰੀਏ ਅਸੈਸਰੀ ਦੀ, ਜਿੰਨੀ ਦਿਸੀ ਜਾਂਦੀ ਆ ਸਾਰੀ ਦੀ ਸਾਰੀ ਐਵੇਂ ਮਿਲੂ।
ਸਾਰੀ ਦੀ ਸਾਰੀ ਨਾਲ ਹੀ।
ਕਿਤੇ ਇਹ ਨਾ ਹੋਵੇ ਜਿਵੇਂ ਡੈਕ ਡੁੱਕ ਛਤਰੀ ਸੁਤਰੀ ਬਾਈ ਕਿਤੇ ਓਨਰ ਲੈਣ ਆ ਜੇ ਕਹਦੇ ਵੀ ਇਹ ਤੇ ਕਹਿੰਦੇ ਸੀ ਹੈ ਹੀ ਨਹੀਂ ਇਹਦੇ, ਤੇ ਐਵੇਂ।
ਨਹੀਂ ਨਹੀਂ, ਸਾਰਾ ਕੁਝ ਨਾਲ ਦੇਵਾਂਗੇ। ਹਾਂ, ਸਾਰੇ ਦਾ ਸਾਰੀ ਜਿਵੇਂ ਵੀਡੀਓ 'ਚ ਦੀਂਦਾ ਜੀ।
ਤੇ ਬਾਕੀ ਜਿਹੜੀ ਚੀਜ਼ ਵਾਸਤੇ ਆਪਾਂ ਦੇਤੀ, ਜਿਵੇਂ ਮੀਟਰ ਮੂਟਰ ਵਾਲਾ ਕਹਿੰਦਾ ਉਹ ਚੀਜ਼ ਦੀ ਗਾਰੰਟੀ ਹੋਊਗੀ ਆਪਣੇ ਕੋਲੇ।
ਹਾਂਜੀ ਹਾਂਜੀ ਹਾਂਜੀ। ਚਾਹੇ ਏਜੰਸੀ ਰਿਕਾਰਡ ਕਢਾ ਲੇ ਬੰਦਾ ਜਾ ਕੇ ਜੀ।
ਤੇ ਮਿੱਤਰੋ ਇੰਜਨ ਗੇਅਰ ਦੀ, ਠੀਕ ਹੈ, ਏਜੰਸੀ ਰਿਕਾਰਡ ਕਢਾ ਲੈ ਚਾਹੇ।
ਹਾਂਜੀ।
ਤੇ ਇਹ ਟਰੈਕਟਰ ਦੀ ਡਿਮਾਂਡ ਹੈਗੀ ਆ 10 ਲੱਖ 70,000 ਜੀ, 22 ਮਾਡਲ ਦੇ ਵਿੱਚ। ਤੇ ਉਦੋਂ ਅੱਗੇ ਆ ਗਿਆ ਜੀ 963 ਸਵਰਾਜ। ਇਹ ਕਿੰਨਾ ਮਾਡਲ ਆ?
ਇਹ 20 ਮਾਡਲ ਹੈ ਜੀ, 6,85,000 ਰੁਪਇਆ ਡਿਮਾਂਡ ਹੈ ਇਹਦੀ ਜੀ।
6 ਲੱਖ 85,000 ਡਿਮਾਂਡ ਆ। ਕਿੰਨਾ ਕੁ ਚੱਲਿਆ ਇਹ?
ਇਹ ਵੀਰੇ 1700 ਘੰਟਾ ਚੱਲਿਆ।
1700 ਘੰਟਾ ਚੱਲਿਆ ਜੀ ਇਹ ਸਵਰਾਜ 963। ਤੇ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਇਹਦੇ ਪੰਜਾਬ ਨੰਬਰ ਆ ਵੀਰੇ, ਜਿਹੜੇ ਆਪਣੇ ਕੋਲ ਸਾਰੇ ਟਰੈਕਟਰ ਹੋਣਗੇ।
ਠੀਕ ਹੈ, ਸਾਰੇ ਪੰਜਾਬ ਨੰਬਰ ਹੀ ਹੁੰਦੇ ਆਪਣੇ, ਪੰਜਾਬ ਨੰਬਰ ਆ ਜੀ ਟਰੈਕਟਰ ਸਾਰੇ।
ਹਾਂਜੀ ਹਾਂਜੀ
ਤੇ ਉਦੋਂ ਅੱਗੇ ਆ ਗਿਆ ਜੀ ਫਾਰਮ ਟਰੈਕ 65 DI।
ਹਾਂਜੀ।
ਤੇ ਟਰੈਕਟਰ ਦੀ ਕੰਡੀਸ਼ਨ ਪੂਰੀ ਚੰਗੀ ਪਈ ਹੈ। ਤੇ ਮਾਡਲ ਕਿੰਨਾ ਇਹ?
ਇਹ 9 ਮਾਡਲ ਆ ਵੀਰੇ, 3,40,000 ਰੁਪਇਆ ਡਿਮਾਂਡ ਹੈ ਇਹਦੀ।
ਠੀਕ ਹੈ, 9 ਮਾਡਲ ਆ ਜੀ, 3 ਲੱਖ ਤੇ 40,000 ਰੁਪਏ ਡਿਮਾਂਡ ਆ। ਇੰਜਨ ਗੇਅਰ ਆ, ਕਾਗਜ਼ ਪੱਤਰ।
ਇੰਜਨ ਗੇਅਰ ਦਾ ਜਮਾ ਓਕੇ ਹੈ ਜੀ, ਸਾਰੀ ਓਕੇ ਹੈ ਜੀ।
ਲਈ ਮਿੱਤਰੋ ਇੰਜਨ ਗੇਅਰ ਵੀ ਓਕੇ ਆ, ਕਾਗਜ਼ ਪੱਤਰ ਵੀ ਓਕੇ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਰੰਗ ਰੁੰਗ ਦੇਖ ਸਕਦੇ ਹੋ ਟਰੈਕਟਰ ਦਾ। ਤੇ ਬਾਕੀ ਪੰਪ ਵਾਲੀ ਸਾਈਡੋਂ ਦੇਖ ਸਕਦੇ ਹੋ, ਕਿਸੇ ਪਾਸੇ ਕੋਈ ਲੀਕ ਸੀਕ ਨਹੀਂ ਹੈਗਾ ਤੇ ਸਾਰਾ ਸੁੱਕਾ ਇੰਜਨ ਪਿਆ ਟਰੈਕਟਰ ਦਾ। ਤੇਰੀ ਡਿਮਾਂਡ ਕਿੰਨੀ ਰੱਖੀ ਆ?
ਇਹਦੀ 3,40,000 ਰੁਪਇਆ ਡਿਮਾਂਡ ਰੱਖੀ ਹੈ ਜੀ।
3 ਲੱਖ ਤੇ 40,000 ਰੁਪਿਆ ਡਿਮਾਂਡ ਆ। ਤੇ ਬਾਕੀ ਰੇਟ ਮੌਕੇ ਦਾ, ਡਿਸਕਾਊਂਟ ਬਾਈ ਤੋਂ ਆਪਾਂ ਲੈਣਾ ਹੈ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ,
ਠੀਕ ਹੈ, ਕਿੰਨਾ ਹੋ ਜੂ ਫਿਰ ਜਿਹੜਾ ਵੀਡੀਓ ਦੇਖ ਕੇ?
ਬਸ ਜਿਹੜਾ ਦੇਖ ਕੇ ਆਏਗਾ ਮਾਣ ਤਾਨ ਕਰ ਦਾਂਗੇ ਬਾਈਆਂ ਦਾ।
ਲੈ ਵੀ ਮਿੱਤਰੋ ਮਾਣ ਤਾਨ ਹੋ ਜੂ ਜਿਹੜਾ ਬਾਈ ਵੀਡੀਓ ਦੇਖ ਕੇ ਆ ਗਿਆ। ਅੱਗੇ ਆ ਗਿਆ ਜੀ ਜੌਂਡੀਅਰ 5405।
ਹਾਂ, ਇਹ 19 ਮਾਡਲ ਹੈ ਜੀ, 7,95,000 ਰੁਪਇਆ ਡਿਮਾਂਡ ਹੈ ਇਹਦੀ ਜੀ।
ਇਹ ਕਿੰਨਾ ਮਾਡਲ ਆ? 19 ਮਾਡਲ ਆ, 7 ਲੱਖ ਤੇ 95,000 ਰੁਪਿਆ ਡਿਮਾਂਡ ਆ 5405 ਦੀ।
ਤੇ ਇਹਦੀ ਕੰਡੀਸ਼ਨ ਦੱਸਦੀ ਆ, ਕਹਿੰਦੇ ਘੱਟ ਹੀ ਚੱਲਿਆ ਲੱਗਦਾ ਇਹ ਵੀ ਟਰੈਕਟਰ।
ਇਹ ਵੀਰੇ ਚੱਲਿਆ 1100 ਘੰਟਾ।
1100 ਘੰਟਾ ਟਰੈਕਟਰ ਚੱਲਿਆ ਜੀ। ਕੰਡੀਸ਼ਨ ਦੇਖ ਸਕਦੇ ਹੋ, 5405, 19 ਮਾਡਲ ਆ, 7,95,000 ਡਿਮਾਂਡ ਆ। ਤੇ ਇੱਕ ਕਈ ਵਾਰੀ ਜੇ ਕੋਈ ਵੀਰ ਕਹਿੰਦਾ ਵੀ ਮੈਂ ਲੋਨ ਲਾਣ ਕਰਾਉਣਾ, ਲੋਨ ਦੀ ਸੁਵਿਧਾ ਹੈਗੀ ਆ?
ਲੋਨ ਕਰਵਾ ਦਾਂਗੇ ਜੀ, ਬੰਦੇ ਦਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ ਜੀ।
ਠੀਕ ਆ, ਲੋਨ ਹੋ ਜੂ। ਪੁਰਾਣਾ ਟਰੈਕਟਰ ਆ?
ਪੁਰਾਣਾ ਟਰੈਕਟਰ ਬੰਦੇ ਦਾ ਵਿੱਚ ਕੱਟ ਲਾਂਗੇ ਜੀ।
ਉਹ ਵੀ ਵਿੱਚ ਕੱਟਿਆ ਜਾਊ। ਤੇ ਉਦੋਂ ਅੱਗੇ ਆ ਗਿਆ ਜੀ ਸਟੈਂਡਰਡ DI 460 ਆ। ਤੇ ਇਹ ਕਿੰਨਾ ਮਾਡਲ ਆ?
ਇਹ 18 ਮਾਡਲ ਹੈ, 5,20,000 ਰੁਪਇਆ ਡਿਮਾਂਡ ਹੈ ਇਹਦੀ।
18 ਮਾਡਲ ਆ, 5,20,000 ਡਿਮਾਂਡ ਆ। ਤੇ ਟਰੈਕਟਰ ਦੇਖ ਸਕਦੇ ਹੋ ਮਿੱਤਰੋ, ਜੇ ਜਾਨ ਵਾਲੇ ਮਾਮਲੇ 'ਚ ਦੇਖੀਏ ਟਰੈਕਟਰ ਪੂਰਾ ਚੰਗਾ, ਟਾਇਰ ਟੂਰ ਵੀ ਚੰਗੇ ਪਏ ਟਰੈਕਟਰ ਦੇ। ਬਾਕੀ ਰੰਗ ਪੇਂਟ ਸਾਰਾ ਓਰੀਜਨਲ ਆ। 5,20,000 ਵੀਰ ਨੇ ਡਿਮਾਂਡ ਰੱਖੀ ਆ, ਬਾਕੀ ਰੇਟ ਮੌਕੇ ਦਾ। ਕੰਟੈਕਟ ਨੰਬਰ ਕਿੰਨਾ ਤੁਹਾਡਾ?
88714047 ਵੀਰੇ।
88714047, ਇਹ ਨੰਬਰ ਤੇ ਫੋਨ ਲਾ ਲਿਓ, ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾ। ਤੇ ਆਹ ਤੋਹਫਾ ਕਿੱਧਰੋਂ ਲੱਭ ਲਿਆ ਇਹ? ਇਹ ਮੰਡੀਆਂ ਤੇ ਵੀ ਬਹੁਤ ਘੱਟ ਦੇਖਣ ਨੂੰ ਮਿਲਦਾ ਮਿੱਤਰੋ, 12 ਮਾਡਲ ਸਟੈਂਡਰਡ।
ਇਹ ਵੀਰੇ
ਇਹ 460 ਆ?
ਹਾਂਜੀ ਵੀਰੇ।
460 ਆ ਜੀ, ਕਿਉਂਕਿ 450 ਵੀ ਆਏ ਆ।
ਹਾਂ, 460 ਹੈ ਵੀਰੇ।
ਡੂਅਲ ਕਲੱਚ ਆ, ਸਪੈਸ਼ਲ ਕਲਟੀਵੇਟਰ ਗੇਅਰ ਵਾਲਾ ਇਹ ਹੈ।
ਪਾਵਰ ਸਟੀਅਰਿੰਗ ਆ ਵੀਰੇ।
ਪਾਵਰ ਸਟੀਅਰਿੰਗ ਆ। ਤੇ ਕਿੰਨਾ ਮਾਡਲ ਆ ਇਹ? 12?
ਇਹ 12 ਮਾਡਲ ਆ।
ਤੇ ਡਿਮਾਂਡ ਰੱਖੀ ਆ 3,15,000 ਰੁਪਿਆ। ਨੰਬਰ ਕਿੱਥੋਂ ਆ ਟਰੈਕਟਰ ਦਾ?
ਨੰਬਰ ਪੰਜਾਬ ਜੀ।
ਪੰਜਾਬ ਨੰਬਰ ਆ ਮਿੱਤਰੋ। ਤੇ ਕੰਡੀਸ਼ਨ ਦੇਖ ਸਕਦੇ ਹੋ, ਜਾਣ ਜੂਣ ਵਾਲੇ ਮਾਮਲੇ 'ਚ ਪੂਰਾ ਚੰਗਾ ਟਰੈਕਟਰ ਆ।
ਹਾਂ।
3,15,000 ਰੁਪਿਆ ਵੀਰ ਨੇ ਡਿਮਾਂਡ ਰੱਖੀ ਆ। ਬਾਕੀ ਮਿੱਤਰੋ ਵੀਡੀਓ ਦੇਖ ਕੇ ਆ ਜਾਓ, ਮਾਣ ਤਾਨ ਲੈ ਜਾਓ। ਤੇ ਆ ਵੀ ਇੱਧਰ ਜਹਾਜ਼ ਹੀ ਲਈ ਬੈਠੇ ਹੋ। ਨਿਊ ਹਾਲੈਂਡ ਆ ਗਿਆ ਜੀ 6510, ਦੇਖ ਸਕਦੇ ਹੋ ਮਿੱਤਰੋ, MRF ਦੇ ਪਿਛਲੇ ਟਾਇਰ ਲੱਗੇ ਹੋਏ ਨੇ, ਟਾਇਰ ਪੂਰੇ ਚੰਗੇ ਪਏ ਆ ਟਰੈਕਟਰ ਦੇ, 16 9 30 ਦੇ। ਤੇ ਬਾਕੀ ਪਲੇਟਫਾਰਮ ਤੁਹਾਨੂੰ ਪਤਾ ਕੰਪਨੀ ਲਾ ਕੇ ਦਿੰਦੀ ਆ ਇਹ ਟਰੈਕਟਰਾਂ ਦੇ।
ਹਾਂਜੀ।
17 ਮਾਡਲ ਆ ਟਰੈਕਟਰ, PB04 number ਆ, ਫਰੀਦਕੋਟ ਦਾ।
ਹਾਂਜੀ।
6,85,000 ਡਿਮਾਂਡ ਆ ਵੀਰਾਂ ਦੀ। ਤੇ ਕਿ ਟਰੈਕਟਰ ਦੇਖ ਸਕਦੇ ਹੋ ਮਿੱਤਰੋ, ਪੂਰੇ ਚੰਗਾ ਪਿਆ ਟਰੈਕਟਰ। ਨੰਬਰ ਪੰਜਾਬ ਹੀ ਆ ਹਨਾ?
ਨੰਬਰ ਪੰਜਾਬ ਆ ਜੀ।
ਤੇ ਬਾਕੀ ਮਾਣ ਤਾਨ ਮਿੱਤਰੋ ਬਾਈ ਨੇ ਦੱਸ ਦਿੱਤਾ, ਕਹਿੰਦਾ ਵੀਡੀਓ ਦੇਖ ਕੇ ਆ ਜਿਓ। ਨੰਬਰ ਵੀਰ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਲਾ ਲਿਓ। ਤੇ ਟਰੈਕਟਰ ਦੀ ਕੰਡੀਸ਼ਨ ਤੁਹਾਨੂੰ ਦਿਖਾਤੀ, ਪੂਰਾ ਚੰਗਾ। ਇੰਜਨ ਗੇਅਰ ਜਮਾ ਓਕੇ ਟਰੈਕਟਰ ਦਾ?
ਇੰਜਨ ਗੇਅਰ ਦਾ ਜਮਾ ਓਕੇ ਜੀ।
ਕਾਗਜ਼ ਪੱਤਰ?
ਕਾਗਜ਼ ਪੱਤਰਾਂ ਦੀ ਆਪਣੀ ਜ਼ਿੰਮੇਵਾਰੀ ਹੈ ਸਾਰੀ।
ਠੀਕ ਆ, ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਆ।
ਹਾਂਜੀ।
ਉਦੋਂ ਅੱਗੇ ਆ ਗਿਆ ਜੀ ਮਿੱਤਰੋ 21 ਮਾਡਲ, 5210, 4 ਵੀਲ ਡਰਾਈਵ ਦੇ ਵਿੱਚ। ਦੇਖ ਸਕਦੇ ਹੋ ਮਿੱਤਰੋ, ਕੰਡੀਸ਼ਨ ਚੰਗੀ ਪਈ ਆ। ਇਹ ਕਿੰਨਾ ਚੱਲਿਆ ਟਰੈਕਟਰ?
ਇਹ ਵੀਰੇ ਚੱਲਿਆ ਹੈਗਾ 600 ਘੰਟਾ।
ਠੀਕ ਹੈ, ਤੇ ਮਿੱਤਰੋ ਤੁਹਾਨੂੰ ਮੀਟਰ ਤੇ ਵੀ ਮਾਰ ਦਿੰਦੇ ਆ ਕੈਮਰਾ, ਟਰੈਕਟਰ ਕਿੰਨਾ ਚੱਲਿਆ। ਕੰਡੀਸ਼ਨ ਬਾਕੀ ਮਿੱਤਰੋ ਟਰੈਕਟਰ ਦੀ ਪੂਰੀ ਚੰਗੀ ਪਈ ਆ, ਦੇਖ ਸਕਦੇ ਹੋ। ਗੇਅਰ ਗੂਰ ਕਿਸੇ ਪਾਸੇ ਕੋਈ ਪੇਂਟ ਪੂੰਟ ਨਹੀਂ। ਤੇ ਇੱਧਰ ਘੰਟੀ ਮਾਰਤੀ ਤੇ ਇਹ ਕਹਿੰਦਾ ਵੀ ਆ ਜਾ ਕੇਰਾਂ ਮੀਟਰ ਕੋਲ। ਦੇਖ ਸਕਦੇ ਹੋ ਮਿੱਤਰੋ, 600 ਘੰਟਾ ਚੱਲਿਆ ਟਰੈਕਟਰ ਹਜੇ, ਪੂਰਾ ਚੰਗਾ ਪਿਆ ਟਰੈਕਟਰ।
600 ਘੰਟਾ ਕੁਛ ਵੀ ਨਹੀਂ ਹੁੰਦਾ। ਬਾਕੀ ਮਿੱਤਰੋ ਮਾਡਲ ਹੈਗਾ 21।
ਇਹਦਾ ਬੰਦੇ ਦੇ ਨਾਮ ਦੇ ਵੀਰੇ ਸਿੱਧੇ ਬਿੱਲ ਕੱਟੇ ਜਾਣਗੇ ਜੀ।
ਠੀਕ ਆ, ਸਿੱਧੇ ਬਿੱਲ ਬੰਦੇ ਦੇ ਨਾਂ ਦੀ ਕੱਟੇ ਜਾਣਗੇ।
ਹਾਂਜੀ।
9,85,000 ਡਿਮਾਂਡ ਆ ਟਰੈਕਟਰ ਦੀ, ਬਾਕੀ ਰੇਟ ਮੌਕੇ ਦਾ। ਟਾਇਰ ਟੂਰ ਦੇਖ ਸਕਦੇ ਹੋ ਮਿੱਤਰੋ, ਪੂਰੇ ਚੰਗੇ ਪਏ। ਅੱਗੇ ਆ ਗਿਆ ਜੀ ਸਪੈਸ਼ਲ ਐਡੀਸ਼ਨ 3630, ਇਹਦਾ 2 ਵੀਲ 'ਚ ਹੀ ਬਹੁਤ ਜਾਨ ਲਾਉਂਦੇ ਆ।
ਇਹ ਵੀਰੇ ਹੈਗਾ 4 ਵੀਲ 55 HP ਵਾਲਾ ਜੀ।
55 HP ਵਾਲਾ 4 ਵੀਲ ਡਰਾਈਵ ਦੇ ਵਿੱਚ ਤੇ।
ਬਾਕੀ ਹੁਣ ਤਾਂ ਇਹ CRD ਆਉਣ ਲੱਗ ਗਿਆ ਜੀ।
ਠੀਕ ਹੈ, ਇਹ ਬਿਨਾਂ CRD ਆ।
ਤੇ ਆਪਣੇ ਕੋਲ ਹੈ। ਹਾਂਜੀ।
ਤੇ ਇਹ ਚੱਲਿਆ ਕਿੰਨਾ ਕਾ?
ਇਹ ਵੀਰੇ 91 ਘੰਟੇ ਚੱਲਿਆ ਜੀ।
ਲੈ ਵੀ ਮਿੱਤਰੋ, ਸਪੈਸ਼ਲ ਐਡੀਸ਼ਨ 4 ਵੀਲ ਡਰਾਈਵ ਦੇ ਵਿੱਚ 91 ਘੰਟੇ ਚੱਲਿਆ ਸਿਰਫ ਤੇ ਸਿਰਫ ਟਰੈਕਟਰ।
ਇਹ ਟਾਇਰਾਂ ਦਾ MRF ਵੀ ਨਹੀਂ ਘਸਿਆ ਵੀਰੇ।
ਠੀਕ ਹੈ, ਇਹ ਆਹ ਦੇਖ ਸਕਦੇ ਹੋ ਮਿੱਤਰੋ, ਟਾਇਰਾਂ ਦਾ ਜਿਹੜਾ MRF ਆ ਉਹ ਵੀ ਉਵੇਂ ਦਾ ਉਵੇਂ ਹੀ ਪਿਆ ਟਰੈਕਟਰ ਦਾ। ਤੇ ਬਾਕੀ ਦੇਖ ਸਕਦੇ ਹੋ, ਜਾਂ ਮੰਨ ਕੇ ਚੱਲੋ ਜਿਹੇ ਜਿਹਾ ਏਜੰਸੀ ਚੋਂ ਲਿਆ ਕੇ ਇੱਥੇ ਲਾ ਲਿਆ, ਗੱਲ ਉਹੀ ਆ। 91 90 91 ਘੰਟੇ ਕੁਛ ਨਹੀਂ ਹੁੰਦਾ।
ਹਾਂ,
55 HP power ਵਾਲਾ, 23 ਮਾਡਲ ਆ, 10 ਲੱਖ ਤੇ 95,000 ਡਿਮਾਂਡ ਰੱਖੀ ਆ ਟਰੈਕਟਰ ਦੀ, ਬਾਕੀ ਰੇਟ ਮੌਕੇ ਦਾ।
ਇਹ ਵੀਰੇ 23 ਦੇ 11ਵੇਂ ਮਹੀਨੇ ਦਾ ਨਿਕਲਿਆ ਵਾ ਇਹ।
23 ਦੇ 11ਵੇਂ ਮਹੀਨੇ ਫਿਰ ਤਾਂ ਆਪਾਂ 24 ਕਹਿ ਸਕਦੇ ਹਾਂ, ਕਾਪੀ 24 ਚ ਹੋਊਗੀ ਨਾ, ਕਾਪੀ 24 ਚ ਹੋਊ।
ਹਾਂ, ਕਾਪੀ 24।
ਮਿੱਤਰੋ, ਟਰੈਕਟਰ ਦੀ ਕੰਡੀਸ਼ਨ ਪੂਰੀ ਚੰਗੀ ਪਈ ਆ, ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ। ਬਾਕੀ ਮੰਡੀ ਦੇ ਉੱਤੇ ਟਰੈਕਟਰ ਤੁਹਾਨੂੰ ਸਾਰੇ ਹੀ ਮਿਲ ਜਾਂਦੇ ਆ ਤੇ ਬਾਕੀ ਇਹ ਵੀਰ ਵਿੱਚ ਵੀ ਕੱਟ ਲੈਂਦੇ ਆ ਟਰੈਕਟਰ, ਲੋਨ ਦੀ ਸੁਵਿਧਾ ਵੀ ਦਿੰਦੇ ਹੋ।
ਹਾਂਜੀ।
ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।